ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਵਾਸੀਆਂ, ਸੂਰਤੀਆ ਭੈਣ ਭਾਈ ਨੂੰ ਬੇਨਤੀ ਆ ਵੀ ਇੱਕ ਦੋ ਦਿਨਾਂ ਦੇ ਵਿੱਚ ਆਪਣੇ ਪਿੰਡ ਰੋੜੀ ਵਾਲੀ ਸੜਕ ਤੇ ਜਾਂ ਕੋਈ ਧਾਰਮਿਕ ਸਥਾਨ ਆ, ਕੋਈ ਵੀ ਖਾਲੀ ਜਗ੍ਹਾ ਪਈ ਆ, ਉਹਦੇ ਤੇ ਬੂਟੇ ਲਾਉਣੇ ਨਾ। ਜਿਹੜਾ ਵੀ ਕੋਈ ਭੈਣ ਭਾਈ ਸਹਿਯੋਗ ਕਰ ਸਕਦਾ, ਵੱਧ ਤੋਂ ਵੱਧ ਸਹਿਯੋਗ ਕਰੋ। ਬੇਨਤੀ ਆ ਸਾਰਿਆਂ ਨੂੰ, ਵੱਧ ਤੋਂ ਵੱਧ ਬੂਟੇ ਲਾਓ। ਇੱਕ ਦੋ ਦਿਨਾਂ ਦੇ ਵਿੱਚ ਅਸੀਂ ਵੀਡੀਓ ਵੀ ਪਾਵਾਂਗੇ ਦੁਬਾਰੇ ਜਿੱਦੇ ਲਾਉਣੇ ਹੋਏ। ਤਾਂ ਬੇਨਤੀ ਆ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਸਹਿਯੋਗ ਕਰੋ। ਨੰਬਰ ਲਿਖ ਕੇ ਪਾਵਾਂਗੇ, ਫੋਨ ਕਰ ਦਿਓ ਸਾਨੂੰ ਜਿਹੜੇ ਜਿਹੜੇ ਬੰਦੇ ਸਹਿਯੋਗ ਕਰਨਗੇ। ਧੰਨਵਾਦ। ਦੂਜੀ ਗੱਲ ਜੀ, ਜਿਹੜਾ ਸੁਖਰਾਜ ਬਾਈ ਆ, maa ki god trust ਚੱਲ ਰਿਹਾ ਹੈਗਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈਗਾ। ਉਹ ਬਹੁਤ ਵਧੀਆ ਕੰਮ ਕਰ ਰਹੇ ਆ, ਜਿਵੇਂ ਕੋਈ ਵੀ ਹੈਂਡੀਕੈਪਟ ਆ, ਉਹਨੂੰ ਇਲੈਕਟ੍ਰੀਕਲ ਸਕੂਟਰੀਆਂ ਦਵਾ ਰਹੇ ਨਾ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਹੈਗਾ। ਅੱਗੇ ਵੀ ਦਿਨ ਦੁੱਗਣੀ ਰਾਤ ਚੌਗੁਣੀ ਰੱਬ ਉਹਨਾਂ ਨੂੰ ਤਰੱਕੀ ਬਖਸ਼ੇ, ਠੀਕ ਹੈ। ਤੇ ਹੁਣ ਬੂਟਿਆਂ ਦੇ ਵਿੱਚ ਵੀ ਉਹ ਸਹਿਯੋਗ ਕਰ ਰਹੇ ਨੇ, ਵੱਧ ਤੋਂ ਵੱਧ ਉਹਨਾਂ ਦਾ ਵੀ ਸਹਿਯੋਗ ਕਰੋ। ਧੰਨਵਾਦ।